ਸਤਿ ਸ਼੍ਰੀ ਅਕਾਲ ਜੀ, ਕਿਵੇਂ ਤੁਸੀਂ ਸਾਰੇ? I hope ਤੁਸੀਂ ਸਾਰੇ ਵਧੀਆ ਹੋਵੋਗੇ। ਸੋ ਲਓ ਜੀ, ਅੱਜ ਆਪਾਂ ਪਹੁੰਚਾਂਗੇ ਪਿੰਡ ਜਖੇਪਲ, ਜ਼ਿਲ੍ਹਾ ਸੰਗਰੂਰ ਦੇ ਵਿੱਚ, ਬੋਰ ਦੇ ਵਿੱਚ ਮਾਰਨ ਕੈਮਰਾ। ਤੇ ਇੱਧਰ ਆਪਣੀ ਗੱਡੀ ਗੁੱਡੀ ਖੜੀ ਆ ਤੇ ਇੱਧਰ ਆਪਣਾ ਹਾਣੀ ਭਰਾ ਕੈਮਰਾ ਕੂਮਰਾ ਕੱਸਣ ਲੱਗ ਰਿਹਾ ਤੇ ਆਪਣੇ ਤਾਰ ਤੂਰ ਪਹਿਲੀ ਦੇੜ ਲਈ ਸੀਗੀ ਤੇ ਆਹ ਬੋਰ ਵਿੱਚ ਆਪਾਂ ਕੈਮਰਾ ਮਾਰਨਾ ਹੈ ਜੀ। ਲਓ ਜੀ, ਆਹ ਬੋਰ ਹੈਗਾ ਪਲਾਸਟਿਕ ਵਾਲਾ ਤੇ ਆਹ ਚੱਲਿਆ ਜੀ ਆਪਣਾ ਕੈਮਰਾ। ਅੱਜ ਤੁਹਾਨੂੰ LCD ਤੇ ਦਿਖਾਉਣੇ ਹੈਗੇ।
ਕੈਮਰਾ ਸਾਫ਼ ਨਹੀਂ ਕਰਿਆ ਇਹਨੇ। ਮੈਂ ਕੈਮਰਾ ਸਾਫ਼ ਕਰਕੇ ਪਾ ਦੇ ਯਾਰ ਬਾਈ, ਪੂਰੀ ਬਣਾ ਦਿਓ, ਬਾਈ ਨੂੰ ਭੇਜਣੀ ਆ ਫੌਜੀ ਨੂੰ।
ਹਾਂ ਹਾਂ।
ਕਿੰਨਾ ਹੋ ਗਿਆ? ਹੌਲੀ ਚੱਲੀ। ਹੌਲੀ ਚੱਲੀ ਜਮਾ। ਹੌਲੀ ਹੌਲੀ। ਰੋਕ ਉਰੇ। ਦੇਖ ਮਾੜੀ ਬਣਾਈ ਵੀਡੀਓ।
ਬਣੀ ਜਾਂਦੀ।
ਚੱਲ।
ਕਿੰਨਾ ਹੋ ਗਿਆ ਦੇਖੀਂ? ਇੱਕ ਮਿੰਟ, ਇੱਕ ਮਿੰਟ, ਕਿੰਨਾ ਹੋ ਗਿਆ?
ਇਹ ਕਾਹਦਾ ਪੈਪ ਫਸਾਇਆ ਖੜਾ ਜੀ ਇਹ 'ਚ?
ਇੱਕ ਮਿੰਟ। ਹੌਲੀ ਹੌਲੀ ਚੱਲ। ਚੱਲ। ਪੈਂਚਰ ਲਾਇਆ ਹੋਇਆ ਆਪਣਾ ਇਹ।
ਅੱਛਾ ਜੀ।
ਕਿੰਨਾ ਹੋ ਗਿਆ? ਚੱਲ, ਹੌਲੀ ਹੌਲੀ ਉੱਪਰ ਕਰੀਂ ਮਾੜਾ ਜਿਹਾ। ਚੱਲ, ਥੱਲੇ ਚੱਲ ਹੌਲੀ ਹੌਲੀ। ਜਮਾ ਹੌਲੀ ਚੱਲੀਂ। ਜਮਾ ਹੌਲੀ ਰੋਕ। ਉੱਪਰ ਕਰ ਮਾੜਾ ਜਿਹਾ। ਕਿੰਨਾ ਹੋ ਗਿਆ ਉਰੇ? ਫੌਜੀ ਸਾਹਿਬ, 205 ਤੋਂ ਟੁੱਟਿਆ ਹੋਇਆ ਜੀ ਬੋਰ ਇਹ। ਦੁਬਾਰ ਤੋਂ ਜਿਹੜਾ ਪੈਪ ਉਹ ਸਹੀ ਲੱਗਿਆ ਹੋਇਆ ਉੱਪਰਲਾ ਆਪਣਾ। ਥੱਲੇ ਕਰੀਂ ਜਮਾ ਹੌਲੀ ਹੌਲੀ, ਜਮਾ ਹੌਲੀ। ਇੱਕ ਤਾਂ ਆਹ ਟੁੱਟਿਆ ਹੋਇਆ ਜੀ, ਤੇ ਥੱਲੇ ਕਰੋ ਥੋੜ੍ਹਾ ਜਿਹਾ ਹੋਰ। ਇੱਕ ਆਹ ਟੁੱਟਿਆ ਹੋਇਆ ਸਾਈਡ ਤੇ। ਉੱਪਰ ਕਰ ਮਾੜਾ ਜਿਹਾ ਬਾਈ। ਆਹ ਤੀ ਗਈ ਆ, ਪਾਂਡੂ ਫਸਿਆ ਪਿਆ ਵਿੱਚ ਉਰੇ, ਜਿੱਥੇ ਰੇਤਾ ਮਾਰਦੀ ਹੈ ਇਹ। ਥੱਲੇ ਕਰੋ ਜੀ। ਕਿੰਨਾ ਹੋ ਗਿਆ ਉਰੇ? 206 ਤੋਂ ਟੁੱਟਿਆ ਹੋਇਆ ਜੀ ਇਹ ਬੋਰ ਆਪਣਾ। 206 ਤੋਂ ਟੁੱਟਿਆ। ਆ ਜਾ ਕੇ ਭੱਜਿਆ ਗਿਆ, ਛੇਤੀ ਆ ਜਾ। ਆ ਗਿਆ ਮੁੰਡਾ ਮੈਂ।
ਬਸ ਖੜਾ ਹੀ ਲਿਆ ਹਣੀ ਉਰੇ।
ਖੜਾ ਲਿਆ ਬਾਈ। ਉੱਪਰ ਕਰ ਮਾੜਾ।
ਉਹਦਾ ਲਈ ਇਹ 206 ਤੇ ਮੋਟਰ ਚੱਲ ਤੁਹਾਡੀ। ਟੁੱਟਿਆ ਪਿਆ ਦੇਖ ਮਾੜਾ ਜਿਹਾ ਉਰੇ। ਵੀਰ ਜੀ ਵੀਡੀਓ ਬਣਾ ਲਓ, ਅਸੀਂ ਵੀਡੀਓ ਕੇ ਭੇਜ ਦਾਂਗੇ ਤਾਂ। ਠੀਕ ਆ, ਦੋ ਇਹ ਆ ਬਈ ਆਹ ਉਰੇ। ਤੇ ਬਣਿਆ ਤਾਂ ਦੇਖਿਆ। 206 ਉਰੀ ਮੋਟਰ ਚੱਲ, ਉਰੋਂ ਟੁੱਟਿਆ ਹੋਇਆ ਇੱਕ ਤਾਂ ਸੀਗਾ ਤੇ ਇੱਕ ਆ ਹੈਗਾ ਉਰੋਂ। ਬਾਕੀ ਥੱਲੇ ਚੈੱਕ ਕਰਦੇ ਆਪਾਂ। ਜਿਹੜਾ ਪੱਚ ਆ ਉਹ ਸਹੀ ਲੱਗਿਆ ਹੋਇਆ, ਉਹ ਤੈਨੂੰ ਚੈੱਕ ਕਰਾ ਦਿੰਦੇ ਆ। ਉੱਪਰ ਕਰੀਂ ਮਾੜਾ ਜਿਹਾ, ਉਹ ਤੋਂ 180 ਤੇ ਕਰ। ਨਾ ਆਪਣਾ ਉੱਪਰਲੇ ਪਾਸੇ। ਆਹ ਪਾਈਪ ਲੱਗਿਆ ਹੋਇਆ ਜਿਹੜਾ ਪੱਚ ਲਾਇਆ ਸੀ ਆਪਾਂ ਨੇ ਪਹਿਲਾਂ। ਇਹ ਜਮਾ ਸਹੀ ਹੈ, ਮੋਟਰ ਥੱਲੇ ਜਾਂ ਤੁਹਾਡੀ ਬਾਤ ਹੈ। ਕਰ ਥੱਲੇ। ਬਸ ਬਸ, ਹੁਣ ਕਿ ਥੱਲੇ ਕਰ, 80 ਤੇ ਉਰੇ। ਉਰੇ ਕਿੰਨਾ ਦੇਖਾਂ, ਥੱਲੇ ਕਰ ਹੋਰਾਂ। ਉਰੇ ਕਿੰਨਾ ਹੈ? 84 ਹੈ। ਚੱਲ। 84 ਤੋਂ ਲੈ ਕੇ 202 ਤੱਕ ਦੀ ਤਾਂ ਮਾੜਾ ਜਿਹਾ ਜਾਣ ਦੇ। ਇਹ 20 ਫੁੱਟ ਦਾ ਪਾਈਪ ਪਾਤਾ ਤੀ ਆਪਾਂ ਨੇ, ਮੰਨ ਲਓ 10 ਫੁੱਟ ਥੱਲੇ ਲੰਘਾ ਤੇ 10 ਫੁੱਟ ਉੱਪਰ ਕਰਤਾ ਤੀ ਵੀ ਮਾੜਾ ਮੋਟਾ ਉੱਤੇ ਥੱਲੇ ਜਾਂ ਕੋਈ ਵਿੰਗਾ ਟੇਢਾ ਹੋ ਜੇ ਤਾਂ ਜਿਵੇਂ ਉੱਤੋਂ ਥੋੜਾ ਜਿਹਾ ਮੁੱਸਿਆ ਜਿਹਾ ਪਾਈਪ ਵੀ ਉਹ 'ਚ ਦਿੱਕਤ ਨਹੀਂ ਹੁੰਦੀ ਕੋਈ। ਹੁਣ ਆਹ ਪਾਈਪ ਆਪਣਾ ਸਹੀ ਲੱਗਿਆ ਹੋਇਆ ਜਮਾ, ਓਕੇ ਹੈ ਪਾਈਪ। ਔਰ ਉਹਦੀ ਮੋਟਰ ਲੰਘਦੀ ਹੈ ਆਪਣੀ, ਸਾਰਾ ਕੁਛ ਓਕੇ ਹੈ। ਇਹਦੇ ਥੱਲੇ ਮੋਟਰ ਲੰਘਾਈ ਤੀ ਆਪਾਂ ਨੇ, ਇੱਕ ਟਰੇ ਵੀ ਵੱਧ ਪਾਈ ਤੀ ਉਦੋਂ। ਪਹਿਲਾਂ 90 ਤੇ ਚੱਲਦੀ ਤਕਰੀਬਨ ਲੱਗਦਾ, ਪਤਾ ਨਹੀਂ 80 ਕਿਤੇ ਫਾਲਟ, 90 ਕਿਤੇ ਫਾਲਟ ਤੀ ਉਦੋਂ। ਆਹ ਪਾਈਪ ਜਮਾ ਸਹੀ ਲੱਗਿਆ, ਪਾਈਪ 'ਚ ਕੋਈ ਮੋਰੀ ਨਹੀਂ, ਕੋਈ ਟੁੱਟ ਕੁਛ ਨਹੀਂ, ਇਹ 'ਚ ਕੋਈ ਨੁਕਸ ਨਹੀਂ। ਤੇ ਹੁਣ ਆਪਣੀ 202 6 ਆ, ਹੁਣ ਉਰੇ ਤੱਕ ਆ ਪਾਈਪ ਦਾ ਜਮਾ ਸਹੀ ਲੱਗਿਆ ਹੋਇਆ, ਨਹੀਂ ਜਾਣ ਚੱਲੀ। ਹੌਲੀ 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 ਚੱਲ। ਉੱਪਰ ਕਰ ਮਾੜਾ ਜਿਹਾ। ਆ ਗਈ ਇਹ ਟੁੱਟਿਆ ਹੋਇਆ ਜਿਹੜਾ।
ਅੱਛਾ, ਇੱਥੋਂ ਆਹ ਕਰਦਾ ਰੇਤਾ।
ਇੱਥੋਂ ਰੇਤਾ ਆਉਂਦਾ ਜੀ, ਹੁਣ ਇੱਥੋਂ ਟੁੱਟ ਗਿਆ। ਸੱਟ ਗਿਆ ਜਮਾ ਸਾਲ 2 ਸਾਲ ਤਾਂ 2 ਸਾਲ।
ਸਾਲ ਡੇਢ
ਸਾਲ ਤੁਸੀਂ ਹਿਲੇ ਥੱਲੇ ਇੱਕ ਵਾਰ। ਫੁੱਟ ਵੱਧ ਪਾਉਂਦੇ ਜਾਂ ਪਾਉਂਦੇ, ਉਹਦੇ ਨਾਲ ਜਿਹੜਾ ਉਹ ਜੋੜ ਮੰਨ ਲਓ ਉਹ ਨੇ ਤੁਹਾਡੀ ਮੋਟਰ ਮਾਰ ਮੋਟਰ ਨਾਲ ਦੀ ਤੁਸੀਂ ਕਿਰਾਇਆ
ਕੰਮ ਦਾ ਕੇ ਉਦੋਂ ਬਾਅਦ
ਉਹ ਤੋਂ ਦੁਬਾਰਾ ਤੋਂ ਕਰਤੀ, ਫਿਰ ਉਹ ਤੋਂ ਫਿਰ ਨਹੀਂ ਕਰੀ, ਫਿਰ ਉੱਥੇ ਦੀ ਥੱਲੇ ਵੀ ਕੀਤੀ। ਚੱਲ ਬਾਈ ਥੱਲੇ।
200 ਟੁੱਟਿਆ ਹੋਇਆ ਆਪਣਾ। ਉਰੇ ਤੱਕ ਮੋਟਰ ਗਈ ਹੋਈ ਹੈ ਤੁਹਾਡੀ, ਥੱਲੇ ਨਹੀਂ ਹੁੱਕਿਆ ਹੈਗਾ, ਬਸ ਉਰੇ ਤੱਕ ਮੋਟਰ ਲਮਕ ਕੇ ਉਰੇ ਤੱਕ ਬਣਦੀ ਸੀਗੀ। ਕੀ ਨਾਮ ਬਾਈ ਤੇਰਾ?
ਗੱਗੀ ਆ ਬਈ।
ਨੰਬਰ?
98774।
98774।
92141।
92
141।
44। ਤੋਰੀ ਚੱਲ ਬਾਈ। ਕੈਵਿਟੀ ਦੀ ਫੈਂਟਰ ਤੀ ਹੈ ਨਾ ਬਾਈ ਕੱਲਾ, ਪਤਾ ਨਹੀਂ ਇਹ ਸ਼ਾਇਦ।
ਕੈਵਿਟੀ ਹੈ।
ਕੈਵਿਟੀ ਵੀ ਹੈ। ਕਿੰਨਾ ਹੋ ਗਿਆ ਦੇਖੀ ਮਾੜਾ ਜਿਹਾ।
ਫੈਂਟਰ ਆ ਗਿਆ।
200। ਚਲੋ ਜੀ। ਇਹ ਗਿਆ ਬਾਈ, ਪਰ ਨਹੀਂ ਹੈਗਾ, ਪਾਣੀ ਨਹੀਂ ਹੈਗਾ, ਇਹ ਬੰਦ ਹੋ ਗਈਆਂ ਸਾਰੀਆਂ। ਕੱਲੀ ਕੈਵਿਟੀ ਦਾ ਪਾਣੀ ਚੱਕਦਾ ਹੁਣ, ਕੈਵਿਟੀ ਵੀ ਨਾ ਥੱਲੋਂ ਬੰਦ ਹੋ ਗਈ ਹੋਵੇ ਮੇਰੇ ਹਿਸਾਬ ਨਾਲ ਤਾਂ। ਜਿਹੜਾ ਰੇਤਾ ਇੰਨਾ ਮਾਰਦੀ, ਕਿੰਨਾ ਕੁ ਚੱਕਦੀ ਹੈ ਇਹ?
ਰੇਤਾ ਤਾਂ ਬਹੁਤ ਮਾਰਦੀ ਹੈ।
ਨਾਲ ਦੀ ਨਾਲ ਹੀ ਚੱਕਦੀ ਹੈ, ਸੁੱਚ ਦੱਬਣ ਸਾਰੀ ਪਾਣੀ ਨਹੀਂ ਪੀ ਸਕਦਾ ਬੰਦਾ, ਕਿਉਂਕਿ ਟੁੱਟਿਆ ਉੱਥੇ ਹੀ, ਉੱਥੇ ਹੀ ਪਾਣੀ ਚੱਕ ਲੈਂਦੀ ਨਾਲ।
ਹੂੰ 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 ਹੂੰ।
ਜਾਣ ਦੇ ਬਾਈ। ਡਰਾਈ ਪਲਾਸਟਿਕ ਦੀ ਹੈ ਜੀ, 3 ਇੰਚੀ।
ਲੋਹੇ ਦੀ। ਹੂੰ।
ਚੱਲ ਕਿੰਨਾ ਹੋ ਗਿਆ? ਚੱਲ
318 20 ਹੋਊ।
ਆ ਗਿਆ ਜੀ, ਸੱਲ ਆ ਗਿਆ। ਕਿੰਨਾ ਹੋ ਗਿਆ? 300। ਚੱਲ ਆਹ ਕੈਵਿਟੀ ਆ ਗਈ ਥੱਲੇ ਹੀ, ਸੱਲ ਆ ਜਿਹੜਾ ਆਪਣਾ।
ਰੋਕ। ਉੱਪਰ ਕਰ ਮਾੜਾ ਜਿਹਾ। ਬਸ। ਥੱਲੇ ਕਰੀਂ ਮਾੜਾ ਜਿਹਾ, ਖੜਾ ਕੇ ਰੱਖ ਉਰੇ 1 ਮਿੰਟ। ਕਿੰਨਾ ਹੋ ਗਿਆ? ਥੱਲੇ ਕਰ ਹੌਲੀ ਹੌਲੀ ਜਮਾ। ਬਸ। 300
15।
18 ਪਹਿਲਾਂ ਪਾਈ, 15 ਕਿਵੇਂ ਆ ਜਾਊਗਾ?
18 ਗਾ ਪਹਿਲਾਂ।
ਪਹਿਲਾਂ 318 ਦਾ ਲਿਖਿਆ ਤੈਂ ਯਾਰ। ਤੈਂ
ਨਾ, ਉਹਨੇ ਨਹੀਂ ਲਿਖਿਆ 18।
18 ਤਾਂ ਲਿਖੀ ਨਹੀਂ ਉਹਨੇ।
ਹੁਣ ਚੰਗਾ। ਹਾਂ।
305 ਕਿਹਾ ਸੀ ਇੱਕ।
ਅੱਛਾ, ਚੱਲ ਚੱਲ ਕੋਈ ਨਾ, ਉੱਪਰ ਮਿਣ ਲੈ। ਥੱਲੇ ਛੱਡ ਕੇ ਤਾਂ ਚੱਕ ਲੈ। ਕਿੰਨਾ ਹੋ ਗਿਆ ਉਰੇ ਦੇਖਾਂ। ਸਲ ਚ ਪੈਪ ਪਾਇਆ ਹੋਇਆ, ਕਿੰਨਾ ਹੋ ਗਿਆ ਉਰੇ? ਚੱਲ, ਉੱਪਰ ਕਰ ਹੋਰ। ਬਸ।
ਕੱਢ ਦੀ ਬਾਰੀ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਅਸੀਂ ਤਕਰੀਬਨ ਅੱਜ ਪਹੁੰਚੇ ਹਾਂ ਜਖੇਪਲ।
ਠੀਕ ਹੈ ਜੀ।
ਬੋਰ ਚੈੱਕ ਕੀਤਾ ਉਰੇ ਆਪਾਂ, ਤਕਰੀਬਨ 2 ਕੁ ਸਾਲ ਪਹਿਲਾਂ ਪੈਂਚਰ ਲਾਇਆ ਸੀ ਬੋਰ ਦੇ।
ਠੀਕ ਹੈ ਜੀ।
ਤੇ 284 ਤੋਂ ਲੈ ਕੇ ਆਪਾਂ ਨੇ 202 ਤੱਕ ਲਾਇਆ ਸੀਗਾ।
ਹਾਂਜੀ।
ਤੇ ਮੋਟਰ ਰੇਤਾ ਮਾਰਦੀ ਤੇ ਬਾਈਆਂ ਨੂੰ ਸ਼ੱਕ ਤੀ ਕਿਤੇ ਪੈਪ ਨਾ ਹੱਲ ਗਿਆ ਹੋਵੇ।
ਹਾਂਜੀ।
ਚਲੋ ਸਾਨੂੰ ਵੀ ਐਂ ਹੁੰਦਾ ਵੀ ਚਲੋ ਦੇਖਣ ਨਾਲ ਕੋਈ ਪਤਾ ਲੱਗੂਗਾ ਵੀ ਕੋਈ ਊਂ ਤਾਂ ਕਹਿ ਨਹੀਂ ਸਕਦੇ।
ਹਾਂਜੀ।
ਤੇ ਉਹ ਤੋਂ ਬਾਅਦ ਅਸੀਂ ਇਹ ਬੋਰ ਚੈੱਕ ਕੀਤਾ ਅੱਜ ਕੈਮਰਾ ਲਾ ਕੇ, ਤੇ ਜਿਹੜਾ ਆਪਣਾ ਪੈਪ ਸੀਗਾ, ਉਹ ਜਮਾਂ ਬਿਲਕੁਲ ਸਹੀ ਖੜਾ ਹੈਗਾ, ਉਹ 184 ਤੋਂ ਲੈ ਕੇ 202 ਤੱਕ ਹੀ ਖੜਾ ਹੈਗਾ।
ਹਾਂਜੀ। ਠੀਕ ਹੈ ਜੀ।
ਜਦ ਕਿ ਅਸੀਂ 2 ਸਾਲ ਪਹਿਲਾਂ ਮਿਣ ਕੇ ਪੈਪ ਪਾਏ ਤੀ, ਮੋਟੇ ਡਾਏ ਦੀ ਮੋਟਰ ਤੀ ਇਹਨਾਂ ਦੀ।
ਹਾਂਜੀ।
ਇਹ ਤੋਂ ਬਾਅਦ 10 ਫੁੱਟ ਡਰਾਈਵਰੀ ਵਧਾ ਦਿੱਤੀ ਅਸੀਂ, ਪਹਿਲਾਂ 90 ਤੇ ਚੱਲਦੀ ਸੀ ਇਹਨਾਂ ਦੀ ਮੋਟਰ।
ਹਾਂਜੀ।
ਹੁਣ 206 ਤੇ ਚੱਲਦੀ ਆ ਪੱਖਾ।
ਠੀਕ ਹੈ ਜੀ।
ਤੇ ਪੱਖੇ ਨੇ ਲੱਗ ਲੱਗ ਕੇ ਫਾਈਬਰ ਦਾ ਬੋਰ ਹੈ, ਉਹਦੇ ਵਿੱਚ ਗਲੀ ਕੱਢਤੀ ਤੇ ਉਹਦੇ 'ਚ ਆਪਾਂ ਦੇਖ ਸਕਦੇ ਹਾਂ ਵੀਡੀਓ 'ਚ ਚੰਗੀ ਤਰ੍ਹਾਂ ਦਿਖਾਇਆ ਹੈਗਾ ਉਹ ਕਿ ਪਾਂਡੂ ਫਸਿਆ ਹੈ।
ਹਾਂਜੀ।
ਤੇ ਸਾਲੇ ਦਾ ਬਿਲਕੁਲ ਬੰਦ ਹੈਗਾ ਥੱਲੋਂ ਤੇ ਉਹ ਉਸ ਕਾਰਨ ਇਹ ਰੇਤਾ ਚੱਕਦੀ ਹੈ ਮੋਟਰ।
ਹਾਂਜੀ।
ਤੇ ਬਾਈਆਂ ਨਾਲ, ਫੌਜੀ ਸਾਹਿਬ ਜੀ ਨਾਲ ਗੱਲ ਹੋ ਗਈ ਤੇ ਇਹ ਬੋਰ ਦੀ ਆਪਾਂ ਰਿਪੇਅਰ ਕਰਨੀ ਹੈ।
ਠੀਕ ਹੈ।
ਕੱਲ੍ਹ ਜਾਂ ਪਰਸੋਂ ਨੂੰ ਮੰਨ ਲਓ ਅਸੀਂ ਉਹ ਬਾਈ ਨਾਲ ਗੱਲ ਕਰਕੇ ਇਹਦਾ ਕੰਮ ਪ੍ਰੋਸੈਸ ਸ਼ੁਰੂ ਕਰਨਾ ਹੈ।
ਹਾਂਜੀ।
ਤੇ ਕੋਈ ਹੋਰ ਪੈਂਚਰ ਲਵਾਉਣਾ ਹੋਵੇ ਤਾਂ ਸਾਡੇ ਨਾਲ ਸੰਪਰਕ ਕਰ ਸਕਦਾ ਹੈ, ਜਾਂ ਕੋਈ ਬੋਰ ਚੈੱਕ ਕਰਾਉਣਾ ਹੋਵੇ, ਮੋਟਰ ਕਢਾਉਣੀ ਹੋਵੇ ਛੋਟੀ ਜਾਂ ਵੱਡੀ।
ਠੀਕ ਹੈ ਜੀ।
ਬਾਕੀ ਸਾਡਾ ਮੋਬਾਈਲ ਨੰਬਰ ਹੈਗਾ 9781754490।
ਠੀਕ ਹੈ।
ਮਿਸਤਰੀ ਮੁਖਤਿਆਰ ਸਿੰਘ ਨਮੋਲ, ਪਿੰਡ ਸਾਡਾ ਨਮੋਲ, ਜ਼ਿਲ੍ਹਾ ਸੰਗਰੂਰ।
ਠੀਕ ਹੈ।
ਧੰਨਵਾਦ ਜੀ।